ਸਾਡੇ ਲੋਕਾਂ ਤੋਂ ਨਾ ਰੱਬ ਵੀ ਜਿਹੜੀਆਂ ਬਾਹਾਂ ਖੜੀਆਂ ਕਰਕੇ ਤੋਂ ਨਿਕਲ ਗਿਆ ਹੋਊਗਾ। ਹੁਣੇ ਹੁਣੇ ਹਜੇ ਤਾਜ਼ਾ ਪੰਜਾਬੀਆਂ ਨੇ ਹਰਾਇਆ ਵਾ ਤੇ ਪੰਜਾਬ ਦੇ ਮੁੱਦਿਆਂ ਲਈ ਫੇਰ ਖੜਾ ਵਾ। ਇਹੀ ਕਾਰਨ ਆ ਸਾਡੇ ਧੱਕੇ ਖਾਣ ਦੇ, ਪੰਜਾਬ ਦੇ ਥੱਲੇ ਜਾਣ ਦੇ। ਜਿਹੜਾ ਕੋਈ ਬੰਦਾ ਚੰਗੀ ਗੱਲ ਕਰਦਾ, ਉਹਦੇ ਗਲ ਨੂੰ ਤੁਸੀਂ ਸਾਫਾ ਪਾ ਲੈਂਦੇ ਆ, ਉਹਦੇ ਗਲ ਨੂੰ ਤੁਸੀਂ ਘੁੱਟਣਾ ਸ਼ੁਰੂ ਕਰ ਦਿੰਦੇ ਆ। ਜੇ ਉਹ ਕਹਿੰਦਾ ਬੂਟੇ ਲਾ ਦਿਓ, ਉਹ 'ਚ ਕੀ ਮਾੜੀ ਗੱਲ ਹੈ? ਜੇ ਕਹਿੰਦਾ ਪਾਣੀ ਪਾਓ, ਪਾਣੀ ਜਿਹੜਾ ਵਾ ਉਹਨੂੰ ਬਚਾਓ, ਨਾ ਖਰਾਬ ਕਰੋ, ਧਰਤੀ ਆ ਤੁਹਾਡੀ, ਉਹਨੂੰ ਬੰਜਰ ਨਾ ਕਰੋ, ਕੈਂਸਰ 'ਚ ਨਾ ਬਣਾਓ। ਬੰਦੇ ਨੇ ਐਨ ਤਸੱਲੀ ਨਾਲ ਹਾਰਿਆ, ਪਰ ਫਿਰ ਪੰਜਾਬ ਦੇ ਮੁੱਦੇ ਚੁੱਕਣ ਡਿਆ ਵਾ। ਸਲਾਮ ਹੈ ਮਿੱਤਰਾ ਤੈਨੂੰ। ਸਾਡੇ ਲੋਕਾਂ ਤੋਂ ਨਾ ਰੱਬ ਵੀ ਜਿਹੜੀਆਂ ਬਾਹਾਂ ਖੜੀਆਂ ਕਰਕੇ ਤੋਂ ਨਿਕਲ ਗਿਆ ਹੋਊਗਾ। ਕਿਸੇ ਪਾਸੇ ਅਸੀਂ ਕਿਸੇ ਨੂੰ ਨਹੀਂ ਛੱਡਦੇ। ਲੱਖੇ ਸਿਧਾਣੇ ਨੇ ਹੁਣੇ ਤਾਜ਼ੀ ਹਾਰ ਲਈ ਆ ਹਜੇ ਬਠਿੰਡੇ ਦੀ ਧਰਤੀ ਤੋਂ, ਤਾਂ ਵੀ ਉਹ ਉੱਠ ਕੇ ਕਦੇ ਰੁੱਖਾਂ ਦੇ ਮਾਮਲੇ 'ਚ, ਕਦੇ ਪੰਜਾਬ ਦੇ ਪਾਣੀ ਦੇ ਮਾਮਲੇ 'ਚ, ਹੁਣ ਫੇਰ ਹਜੇ ਦੁਬਾਰਾ ਨਵੇਂ ਸਿਰੋਂ ਕਹਿੰਦਾ ਆ ਜਿਹੜੇ ਕਿਸਾਨਾਂ ਨੇ ਅੱਗ ਲਾਈ ਉਸ ਮਾਮਲੇ ਦੇ ਵਿੱਚ, ਨਹਿਰੀ ਪਾਣੀ ਦੇ ਮਾਮਲੇ 'ਚ, ਬੋਲੀ ਦੇ ਮਾਮਲੇ 'ਚ ਫੇਰ ਸਿਰ ਫਸਾਈ ਖੜਾ।
ਜੇ ਆਪਾਂ ਪੱਚੀ, ਅਠਾਈ, ਬਾਈ, ਵੀਹ ਜੂਨ ਤੱਕ ਵੀ ਝੋਨਾ ਲੱਗ ਗਏ, ਕੋਈ ਮਾੜਾ ਨਹੀਂ, ਕੋਈ ਝਾੜ ਦਾ ਅਸਰ ਨਹੀਂ ਪੈਂਦਾ, ਕੋਈ ਝਾੜ ਘਟਦਾ ਨਹੀਂ, ਕਿਉਂਕਿ ਬਹੁਤ ਤਰ੍ਹਾਂ ਦੇ ਜਿਹੜੇ ਬੀਜ ਨੇ ਹਾਈਬ੍ਰਿਡ ਆ ਗਏ ਆ, ਉਹਦੇ ਨਾਲ ਝਾੜ ਓਨਾ ਹੀ ਨਿਕਲ ਆਉਂਦਾ। ਨਾਲੇ ਉਦੋਂ ਨੂੰ ਅੱਜ ਤੋਂ ਮੰਨ ਲਓ ਅੱਜ ਤੋਂ ਵੀਹਾਂ ਦਿਨਾਂ ਬਾਅਦ ਜਿਹੜਾ ਮੀਂਹਾਂ ਨੇ ਸ਼ੁਰੂ ਹੋ ਜਾਣਾ, ਮਾਨਸੂਨ ਆ ਜਾਣੀ ਆ, ਉਹਦੇ ਨਾਲ ਲਾਉਣ ਸਾਰ ਹੀ ਝੋਨੇ ਨੇ ਚੱਲ ਪੈਣਾ। ਪਰ ਪਤਾ ਨਹੀਂ ਪੰਜਾਬੀਆਂ ਨੂੰ ਐਡੀ ਕਿਹੜੀ ਅੱਗ ਲੱਗੀ ਆ, ਪਤਾ ਨਹੀਂ ਕਿਹੜੇ ਖੂਹ 'ਚ ਡਿੱਗਣਾ ਜਾ ਕੇ। ਆਪਾਂ ਤਬਾਹ ਕਰ ਰਹੇ ਹਾਂ ਬਾਈ ਪੰਜਾਬ ਨੂੰ। ਪੰਜਾਬ ਦੇ ਧਰਤੀ ਦੇ ਉੱਤੇ ਸਾਢੇ ਚੌਦਾਂ ਲੱਖ ਦੇ ਕਰੀਬ ਜਿਹੜੇ ਬੋਰ ਲੱਗੇ ਨੇ, ਸਾਢੇ ਚੌਦਾਂ ਲੱਖ ਜਿਹੜਾ ਬੋਰ ਆ ਪੰਜਾਬ ਦੀ ਧਰਤੀ ਤੇ, ਸਾਢੇ ਚੌਦਾਂ ਲੱਖ ਜਿਹੜੀਆਂ ਮੋਰੀਆਂ ਹੋਈਆਂ ਨੇ, ਮੋਰੇ ਕੀਤੇ ਗਏ ਪੰਜਾਬ ਦੀ ਧਰਤੀ ਤੇ, ਸਾਢੇ ਚੌਦਾਂ ਲੱਖ ਬੋਰ ਜਿਹੜਾ ਪਾਣੀ ਥੱਲੋਂ ਨਿਕਲ ਰਿਹਾ ਧਰਤੀ ਹੇਠੋਂ, ਅਠਾਈ ਬਿਲੀਅਨ ਕਿਊਬਿਕ ਮੀਟਰ ਪਾਣੀ ਧਰਤੀ ਹੇਠੋਂ ਖਿੱਚਿਆ ਜਾ ਰਿਹਾ। ਸਰਹੰਦ ਨਹਿਰ 'ਚ ਖੜੇ ਆ, ਬੰਦ ਆ। ਆਹ ਦੇਖ ਲਓ, ਨਿਗਾਹ ਪਾੜਦੀ ਆ ਖੜ ਕੇ ਨਹਿਰ ਦੇ ਇੱਕ ਪਾਸੇ, ਪੂਰਾ ਇੱਕ ਦਰਿਆ ਕੱਲੀ ਇੰਦਰਾ ਗਾਂਧੀ ਨਹਿਰ 'ਚ ਪਾ ਕੇ ਰਾਜਸਥਾਨ ਨੂੰ ਦਿੱਤਾ ਜਾ ਰਿਹਾ। ਤੇ ਪੰਜਾਬ ਦੀ ਬਰਬਾਦੀ ਦੀਆਂ ਕਹਾਣੀਆਂ। ਅੱਜ ਅਠਾਰਾਂ ਦਿਨ ਹੋ ਗਏ ਬਈ ਸਰਹੰਦ ਨਹਿਰ 'ਚ ਖੜੇ ਆ, ਬੰਦ ਆ, ਸੂਏ ਸੁੱਕੇ ਪਏ ਆ, ਨਹਿਰਾਂ ਬੰਦ ਆ, ਥੱਲਿਓਂ ਪਾਣੀ ਖਿੱਚੀ ਜਾਂਦੇ ਆ ਲੋਕ, ਝੋਨਾ ਲਾਈ ਜਾਂਦੇ ਆ। ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਂ ਧਰਤੀ ਦੇ ਚੱਪੇ ਚੱਪੇ ਦੇ ਨਹਿਰੀ ਪਾਣੀ ਪਹੁੰਚਾਤਾ।
ਸਾਡੀਆਂ ਨਹਿਰਾਂ ਸਾਲ 'ਚ ਛੇ ਛੇ ਮਹੀਨੇ, ਚਾਰ ਚਾਰ ਮਹੀਨੇ ਬੰਦ ਹੀ ਰਹਿੰਦੀਆਂ। ਜਦੋਂ ਪਾਣੀ ਲੋੜ ਆ, ਪਾਣੀ ਮਿਲਦਾ ਨਹੀਂ। ਬਾਕੀ ਸਾਨੂੰ ਲੋੜ ਹੀ ਨਹੀਂ, ਸਾਡੇ ਮੋਟਰਾਂ ਦੇ ਬਿੱਲ ਮਾਫ ਆ, ਆਪਾਂ ਨੂੰ ਕੀ ਲੋੜ ਆ ਨਹਿਰੀ ਪਾਣੀ ਦੀ ਮੰਗ ਕਰਨ ਦੀ? ਖਿਆਲ ਹੀ ਛੱਡਤਾ ਸੀ ਨਹਿਰੀ ਪਾਣੀ ਦਾ। ਮੈਂ ਸਰਕਾਰ ਨੂੰ ਅਪੀਲ ਕਰਦਾ, ਡੀਸੀ ਬਠਿੰਡੇ ਨਾਲ ਵੀ ਗੱਲ ਹੋਈ ਹੈ, ਡੀਐਫਓ ਨਾਲ ਵੀ ਗੱਲ ਹੋਈ ਹੈ, ਜਿਹੜਾ ਜੰਗਲਾਤ ਅਫਸਰ ਆ ਜ਼ਿਲ੍ਹੇ ਦਾ, ਉਹਦੇ ਨਾਲ ਵੀ ਗੱਲ ਹੋਈ ਹੈ। ਕਹਿੰਦੇ ਤਾਂ ਹੈਗੇ ਵੀ ਆਉਣੇ ਆ, ਪਰ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ, ਯਾਰ ਐਂ ਤਾਂ ਲੋਕਾਂ ਨੇ ਦਰਖਤ ਹੀ ਨਹੀਂ ਛੱਡਣਾ ਕੋਈ। ਕੀ ਫਿਰ ਫਾਇਦਾ ਡਰਾਮੇ ਕਰਨ ਦਾ ਵੀ ਅਸੀਂ ਹਰਿਆਵਲ ਬਣਾ ਰਹੇ ਹਾਂ, ਹਰਿਆਵਲ ਦਸਤਾ ਬਣਾਤਾ ਜੀ, ਹਰਿਆਵਲ ਦਾ ਦਿਹਾੜਾ ਮਨਾ ਰਹੇ ਹਾਂ ਜੀ, ਆ ਵਾਤਾਵਰਨ ਦਿਹਾੜਾ ਮਨਾ ਰਹੇ ਹਾਂ ਜੀ। ਕੀ ਫਾਇਦਾ ਯਾਰ ਇਹਨਾਂ ਡਰਾਮਿਆਂ ਦਾ, ਖਾਨਾ ਪੂਰਤੀਆਂ ਦਾ ਯਾਰ।
ਹੁਣੇ ਹੁਣੇ ਹਜੇ ਤਾਜ਼ਾ ਪੰਜਾਬੀਆਂ ਨੇ ਹਰਾਇਆ ਵਾ ਤੇ ਪੰਜਾਬ ਦੇ ਮੁੱਦਿਆਂ ਲਈ ਫੇਰ ਖੜਾ ਵਾ। ਤੇ ਕਈ ਲੋਕ ਪਤਾ ਕੀ ਕਹਿੰਦੇ ਆ, ਉਹ ਪੰਜਾਬ ਦੇ ਮੁੱਦੇ ਤਾਂ ਚੱਕਦਾ, ਉਹਨੇ ਵਿਊ ਲੈਣੇ ਆ। ਬਾਈ, ਤੁਹਾਡੀ ਬੁੱਧੀ ਨੂੰ ਜੰਗਾਲ ਲੱਗਾ ਹੋਇਆ ਵਾ, ਤੁਹਾਡਾ ਕੋਈ ਇਲਾਜ ਨਹੀਂ ਹੈਗਾ। ਚਾਹੇ ਮੇਰੇ ਤੇ ਜਿਹੜਾ ਮਰਜ਼ੀ ਕਮੈਂਟ ਕਰ ਦਿਓ। ਇਹੀ ਕਾਰਨ ਆ ਸਾਡੇ ਧੱਕੇ ਖਾਣ ਦੇ, ਪੰਜਾਬ ਦੇ ਥੱਲੇ ਜਾਣ ਦੇ। ਜਿਹੜਾ ਕੋਈ ਬੰਦਾ ਚੰਗੀ ਗੱਲ ਕਰਦਾ, ਉਹਦੇ ਗਲ ਨੂੰ ਤੁਸੀਂ ਸਾਫਾ ਪਾ ਲੈਂਦੇ ਆ, ਉਹਦੇ ਗਲ ਨੂੰ ਤੁਸੀਂ ਘੁੱਟਣਾ ਸ਼ੁਰੂ ਕਰ ਦਿੰਦੇ ਆ। ਜੇ ਕੋਈ ਬੰਦਾ ਚੰਗੀ ਗੱਲ ਕਰਦਾ, ਨਹੀਂ ਚੰਗਾ ਕਹਿਣਾ ਹੁੰਦਾ, ਚੁੱਪ ਰਿਹਾ ਕਰੋ। ਨਹੀਂ ਵੋਟ ਪਾਈ, ਨਾ ਪਾਈ, ਹਰਾਤਾ ਨਾ ਤੁਸੀਂ, ਹਰਾਤਾ, ਆਪਣਾ ਕੰਮ ਕਰ ਲਿਆ। ਜੇ ਉਹ ਕੋਈ ਕੰਮ ਕਰਦਾ, ਉਹਨੂੰ ਕਰ ਲੈਣ ਦਿਓ। ਜੇ ਉਹ ਕਹਿੰਦਾ ਬੂਟੇ ਲਾ ਦਿਓ, ਉਹ 'ਚ ਕੀ ਮਾੜੀ ਗੱਲ ਹੈ? ਜੇ ਕਹਿੰਦਾ ਪਾਣੀ ਪਾਓ, ਪਾਣੀ ਜਿਹੜਾ ਵਾ ਉਹਨੂੰ ਬਚਾਓ, ਨਾ ਖਰਾਬ ਕਰੋ, ਧਰਤੀ ਆ ਤੁਹਾਡੀ, ਉਹਨੂੰ ਬੰਜਰ ਨਾ ਕਰੋ, ਕੈਂਸਰ ਇਹ 'ਚ ਨਾ ਬਣਾਓ। ਤੇ ਲੱਖੇ ਨੇ ਸਾਰੀ ਧਰਤੀ ਨੂੰ ਚੱਟਣਾ ਵਾ ਕਿ ਉਹੀ ਢੁੱਡ ਢਿੱਡ ਦੁਖੀ ਜਾਂਦਾ ਲੋਕਾਂ ਨਾਲ ਬਿਨਾਂ ਕਾਰਨ ਤੋਂ। ਕੋਈ ਇਲਾਜ ਨਹੀਂ ਤੁਹਾਡਾ, ਵੇਖੀ ਜਾਓ ਬਣਦਾ ਕੀ ਆ। ਲੱਗੇ ਰਹੋ ਇਦਾਂ ਜਦੋ ਜਦੀ। ਪਰ ਮੈਂ ਸਲਾਮ ਕਰਦਾ ਲੱਖੇ ਨੂੰ ਇਸ ਮਾਮਲੇ ਦੇ ਵਿੱਚ, ਬੰਦੇ ਨੇ ਐਨ ਤਸੱਲੀ ਨਾਲ ਹਾਰਿਆ, ਪਰ ਫਿਰ ਪੰਜਾਬ ਦੇ ਮੁੱਦੇ ਚੁੱਕਣ ਡਿਆ ਵਾ। ਸਲਾਮ ਹੈ ਮਿੱਤਰਾ ਤੈਨੂੰ, ਖਿੱਚ ਕੇ ਰੱਖ ਕੰਮ ਨੂੰ, ਕੋਈ ਗੱਲ ਨਹੀਂ, ਚੰਗੀ ਗੱਲ ਹੈ, ਤੂੰ ਡਟਿਆ ਹੋਇਆ ਵਾ।